ਆਈ ਕਦੀ ਜ਼ਿੰਦਗੀ ਹੋਏ ਹੋਏ ਨੋ ਬੋਲ ਉਹ ਨਾਲ ਜਿਹਾ ਨਾ ਮੈਂ ਜਾਨਾ ਕਦੀ ਕਈ ਦਾ ਦੇਰ ਚੇ ਤੇ ਇੱਥੇ ਘਰ ਦੇ ਵਿੱਚ ਬਹੁਤ ਮਾੜੀ ਹਾਲਤ ਦੇ ਵਿੱਚ ਇੱਕ ਵੀਰ ਬੈਠਾ ਜਿਹੜਾ ਪਿਛਲੇ 10 ਸਾਲਾਂ ਤੋਂ ਅਫਸੈਟ ਆ ਮਾਂ ਵੀ ਮਰ ਗਈ ਘਰ ਵਾਲੀ ਛੱਡ ਕੇ ਚਲੇ ਗਈ ਇੱਕ ਬੱਚਾ ਹੋਇਆ ਸੀ ਉਹਦੀ ਵੀ ਮੌਤ ਹੋ ਗਈ ਤੇ ਅੰਦਰ ਪੜਿਆ ਲਿਖਿਆ ਵੀਰ ਮੈਂਟਲੀ ਅਫਸੈਟ ਹੋਇਆ ਬੈਠਾ ਨੰਗੇ ਦੇਖੋ ਜੀ ਕੀ ਹਾਲ ਤਾਂ ਇੱਕ ਇਨਸਾਨ ਨਰਕ ਕੱਟ ਰਿਹਾ ਇਨਸਾਨਾਂ ਦੀ ਵਸਤੀ ਦੇ ਵਿੱਚ ਰਹਿ ਕੇ ਇੱਕ ਜਾਨਵਰਾਂ ਵਰਗਾ ਜੀਵਨ ਬਤੀਤ ਕਰ ਰਿਹਾ ਇੱਥੇ ਇਹਨਾਂ ਦਾ ਪਿਓ ਪੈ ਜਾਂਦਾ ਕਿ ਬਾਪੂ ਉਹ ਵੀ ਬਸ ਸ਼ਰਾਬ ਪੀ ਲੈਂਦਾ ਸ਼ਰਾਬ ਪੀ ਕੇ ਜੋ ਹੈ ਸਭ ਕੁਝ ਚੱਕ ਚੱਕ ਕੇ ਬੀਟਦਾ ਨੇ ਇਹ ਜਿੰਨੇ ਸਾਜੋ ਦੀ ਮਾਂ ਮਰ ਗਈ ਹੈ ਜਨਾਨੀ ਵੀ ਚਲ ਗਈ ਆ ਫਿਰ ਇਸ ਤਰ੍ਹਾਂ ਹੀ ਰਿਹਾ ਹੈ ਕੋਈ ਇਹ ਚਾਚੇ ਤਾਏ ਰਿਸ਼ਤੇਦਾਰ ਭੂਆ ਕੋਈ ਨਹੀਂ ਆਉਂਦਾ ਕੋਈ ਮਿਲਦਾ ਨਹੀਂ ਹੈਗੇ ਆ ਮਾਮੇ ਵੀ ਹੈਗੇ ਆ ਬਾਪੂਆ ਵੀ ਹੈ ਨੇ ਉਹਦਾ ਕੋਈ ਨਹੀਂ ਤੇ ਕੋਈ ਕਿੱਦਾਂ ਕੋਈ ਵੀ ਨਹੀਂ ਲੈ ਲੈ ਮੁੰਡਾ ਮਰਿਆ ਨਾ ਮੇਰਾ ਉਹ ਤੋਂ ਕਹਿੰਦਾ ਮੈਂ ਕੱਲਾ ਰਹਿ ਗਿਆ ਬਾਪਾ ਨੇ ਟੈਨਸ਼ਨ ਲਾ ਲਈ ਉਸ ਤੋਂ ਬਾਅਦ ਮਾਂ ਮਰੀ ਸਭ ਜ਼ਿਆਦੀ ਲਾ ਲਈ ਹੁਣ ਮੁੰਡੇ ਮੁੰਡੂ ਦੱਸਿਆ ਕਿ ਤੇਰਾ ਮੁੰਡਾ ਪੂਰਾ ਅਗਰ ਤੇ ਹੋਰ ਜਾ ਜਾ ਉਹ ਮੈਂ ਟੈਨਸ਼ਨ ਨਹੀਂ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਆਏ ਹੋਏ ਹਾਂ ਜੀ ਗੁਰੂ ਰਾਮਦਾਸ ਮਹਾਰਾਜ ਦੇ ਨਗਰ 'ਚ ਸ੍ਰੀ ਅੰਮ੍ਰਿਤਸਰ ਸਾਹਿਬ ਸਵੇਰੇ ਤੜਕੇ 3 ਵਜੇ ਤੁਰੇ ਸੀ ਅਸੀਂ ਤੇ ਦਿਨ ਚੜ੍ਹਦੇ ਨੂੰ ਅਸੀਂ ਇੱਥੇ ਪਹੁੰਚ ਗਏ ਆ ਤੇ ਇੱਥੇ ਘਰ ਦੇ ਵਿੱਚ ਬਹੁਤ ਮਾੜੀ ਹਾਲਤ ਦੇ ਵਿੱਚ ਇੱਕ ਵੀਰ ਬੈਠਾ ਜਿਹੜਾ ਪਿਛਲੇ 10 ਸਾਲਾਂ ਤੋਂ ਅਫਸੈਟ ਆ ਮਾਂ ਵੀ ਵਰਗੀ ਕਾਰ ਅਲੀ ਛੱਡ ਕੇ ਚਲੇ ਗਈ ਇੱਕ ਬੱਚਾ ਹੋਇਆ ਸੀ ਉਹਦੀ ਵੀ ਮੌਤ ਹੋ ਗਈ ਤੇ ਅੰਦਰ ਪੜਿਆ ਲਿਖਿਆ ਵੀਰ ਮੈਂਟਲੀ ਅਫਸੈਟ ਹੋਇਆ ਬੈਠਾ ਨੰਗੇ ਤੇ ਬਹੁਤ ਬੁਰੀ ਹਾਲਤ ਦੇ ਵਿੱਚ ਪਰਿਵਾਰ ਰਹਿ ਰਿਹਾ ਬਾਹਰੋਂ ਕੁੰਡਾ ਲੱਗਿਆ ਹੋਇਆ ਵਾ ਰਾਤ ਮੱਲੇ ਵਾਲਿਆਂ ਨੇ ਥੋੜੀ ਸਫਾਈ ਕਰਤੀ ਐ ਇੱਥੋਂ ਗੰਦ ਗੁੰਦ ਕੱਢਤਾ ਜਿਹੜੀ ਪਹਿਲਾਂ ਵਾਲੀ ਵੀਡੀਓ ਆ ਉਹਦੇ ਵਿੱਚ ਤਾਂ ਸਾਰੇ ਗੰਦੀ ਗੰਦ ਭਰਿਆ ਹੋਇਆ ਸੀ ਜਿਹੜੀ ਸਾਨੂੰ ਮੱਲੇ ਵਾਲਿਆਂ ਨੇ ਭੇਜੀ ਆ ਇਹ ਦੇਖੋ ਟੁੱਟੇ ਹੋਏ ਬੈੱਡ ਗੰਦੇ ਤੇ ਇੱਥੇ ਆ ਪਿਆ ਰਾਤਾਂ ਗੱਦਾ ਗੱਦਾ ਮੱਲੇ ਵਾਲਿਆਂ ਨੇ ਦੇਤਾ ਲਿਆ ਕੇ ਕੱਚਾ ਪਵਾਤਾ ਪਹਿਲਾਂ ਤਾਂ ਨੰਗਾ ਹੀ ਪਿਆ ਸੀ ਇਹ ਬਾਈ ਤਿੰਨ ਸਾਢੇ ਤਿੰਨ ਸਾਲਾਂ ਤੋਂ ਤਾਂ ਬਾਹਰ ਹੀ ਨਹੀਂ ਨਿਕਲ ਰਿਆ ਜਿਹੋਂ ਦਾ ਤarde ਵਿੱਚ ਮਾਂ ਦੀ ਮੌਤ ਹੋ ਗਈ ਆ ਸਾਰਾ ਲੈਟਰੀਨ ਵਾਲੀ ਭਰਿਆ ਹੋਇਆ ਸੀ ਸਾਰਾ ਗੰਦੀ ਗੰਦ ਪਿਆ ਇੱਥੇ ਬਾਈ ਦਾ ਨਰਮਲ ਓ ਨਰਮਲ ਸਿੰਘ ਕੀ ਹਾਲ ਨੇ ਉੱਟ ਕੇ ਬੈਠ ਵੀਰੇ ਤੈਨੂੰ ਮਿਲਣ ਆਏ ਆਂ ਅਸੀਂ ਦੇਖੋ ਜੀ ਕੀ ਹਾਲ ਤਾਂ ਇੱਕ ਇਨਸਾਨ ਨਰਕ ਕੱਟ ਰਿਹਾ ਇਨਸਾਨਾਂ ਦੀ ਵਸਤੀ ਦੇ ਵਿੱਚ ਰਹਿ ਕੇ ਇੱਕ ਜਾਨਵਰਾਂ ਵਰਗਾ ਜੀਵਨ ਬਤੀਤ ਕਰ ਰਿਹਾ ਸਤਿ ਸ਼੍ਰੀ ਅਕਾਲ ਤੁਸੀਂ ਜਾਨੂੰ ਦੱਸਿਆ ਸੀਗਾ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਫਰਦੀਕ ਕੁਮਾਰ ਪ੍ਰਦੀਪ ਕੁਮਾਰ ਪ੍ਰਦੀਪ ਇਹਦੇ ਫਾਦਰ ਨਹੀਂ ਨੂੰ ਸਾਹਮਦੇ ਨਹੀਂ ਸਰ ਸਾਹਮਦੇ ਉਹ ਸਰ ਸ਼ਰਾਬੀ ਹੈ ਜੇ ਕਦੀ ਆਵੇਗਾ ਕਦੀ ਨਾ ਆਏ ਕਿੰਨੇ ਸਾਲ ਹੋ ਗਿਆ ਹੁਣ ਹੁਣ ਅੰਦਰ ਹੀ ਹੈ ਨਹੀਂ ਇਹਦੀ ਕੀ ਹੋਇਆ ਇਹਦੀ ਘਰ ਵਾਲੀ ਕਿੱਥੇ ਗਈ ਸੀ ਘਰ ਵਾਲੀ ਇਹਦੀ ਚਲ ਗਈ ਸੀ ਨਾ ਮਾਣ ਸ਼ੈਲੀ ਚਲੀ ਗਈ ਦੇ ਕੇ ਤੇ ਬੱਚਾ ਵੀ ਸੀਗਾ ਇਹਦੇ ਕੋਈ ਬੱਚਾ ਹੈਗਾ ਇਹ ਮੁੰਸਾ ਛੋਟਾ ਬਰਮ ਉਹ ਵੀ ਪੂਰਾ ਹੋ ਗਿਆ ਤੇਦੀ ਮੰਮੀ ਮੰਮੀ ਇਹਦੀ ਮਰ ਗਈ ਯਾਨੀ ਕਿ ਮਾਂ ਤੋਂ ਬਾਅਦ ਹੀ ਜ਼ਿਆਦਾ ਅੱਡਾ ਹੋਇਆ ਜਾਂ ਪਹਿਲਾਂ ਹੀ ਹੋ ਗਿਆ ਸੀ। ਇਹ ਪਹਿਲੇ ਥੋੜਾ ਠੀਕ ਹੀ ਚੱਲਦਾ ਫਿਰਦਾ ਸੀ, ਖਾਂਦਾ ਪੀਂਦਾ ਸੀ, ਮਾੜਾ-ਮੋੜਾ ਕੰਮ ਵੀ ਕਰ ਲੈਂਦਾ ਸੀ। ਠੀਕ ਹੈ ਜੀ। ਬਾਅਦ ਵਿੱਚ ਇਹਦਾ ਵਿਆਹ ਵੀ ਹੋਇਆ ਸੀ। ਹੈਨਾ? ਬੇਟਾ ਹੋਇਆ ਇੱਕ। ਉਸ ਤੋਂ ਬਾਅਦ ਇਹਦੀ ਮਾਂ ਕਿਦੋਂ ਮਰੀ ਜੀ? ਮਾਂ ਉਹ ਵੀ ਮਰਿਆ 2.5 ਸਾਲ ਤੋਂ। ਯਾਨੀ ਉਹਦੇ ਜਾਣ ਤੋਂ ਬਾਅਦ ਹੀ ਜ਼ਿਆਦਾ ਫਿਰ ਹੋ ਗਿਆ। ਉਹ ਜਦੋਂ ਚਾਹ ਮਾਂ ਜਿਉਂਦੀ ਸੀ ਮਾੜਾ-ਮੋਟਾ ਉਹ ਸੰਭੀ ਜਾਂਦੀ ਸੀ। ਪਰ ਬਾਈ ਜੀ ਹੁਣ ਦੇਖੋ 3 ਸਾਲਾਂ ਤੋਂ ਤੇ ਦੰਸਾਲਾ ਤੋਂ ਹੀ ਵੀਰ ਅੰਦਰ ਬੈਠਾ ਅੱਜ ਤੱਕ ਹਜੇ ਬਾਈ ਦੇ ਕੱਛਾ ਵੀ ਪਾਇਆ ਹੋਇਆ ਬਣਨ ਵੀ ਰਾਤ ਬਾਈ ਮਲੇਆਲਾ ਨੇ ਦੇਤੀ ਤੇ ਆ ਪੈਰ ਆ ਦਿਖਾਈ ਬੱਬੂ ਵੀਰੇ ਦੇਖੋ ਜੀ ਆਹ ਹਾਲਤ ਦੇਖੋ ਪੈਰਾਂ ਦੀ ਕਿਵੇਂ ਗੰਦ ਨਾਲ ਲੱਬੜੇ ਹੋਇਆ ਆ ਵੀ ਗੱਡੀ ਬੱਬੂ ਵੀਰੇ ਪੈਰ ਤੁਸੀਂ ਸੋਝੀ ਦੇਖੋ ਪੂਰੀ ਗੱਲ ਸਮਝਦਾ ਵਾ ਫਾਲੋ ਕਰਦਾ ਵਾ ਵੀਰਾ ਹਨ ਬੱਬੂਰੇ ਹੱਥ ਦਿਖਾਈਆਂ ਤਾਂ ਦੇਖੋ ਸਾਰੀ ਗੱਲ ਸਮਝਦਾ ਪਰ ਗੱਲ ਸਿਰਫ ਇਹ ਆ ਵੀ ਕੁਝ ਸਮਝਾਉਣ ਵਾਲੀ ਹੈ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਕੋਈ ਕਹਿਣ ਵਾਲਾ ਹੀ ਹੈ ਨਹੀਂ ਨਾ ਚਾਚਾ ਨਾ ਤਾਇਆ ਨਾ ਮਾਸੀ ਨਾ ਭੂਆ ਨਾ ਮਾਮਾ ਮੱਲੋ ਨਾਨਕੇ ਦਾਦਕੇ ਕਿੱਥੇ ਚਲੇ ਗਏ ਸਭ ਇਹੀ ਜੇ ਬੱਬੂ ਦੇ ਘਰੇ ਰੌਣਕਾਂ ਲੱਗੀਆਂ ਹੁੰਦੀਆਂ ਤੇ ਇੱਥੇ ਗੱਡੀਆਂ ਖੜੀਆਂ ਹੁੰਦੀਆਂ ਚਾਰ ਪੈਸੇ ਹੁੰਦੇ ਦੇ ਘਰੇ ਤੇ ਦੂਰ ਦਾ ਰਿਸ਼ਤੇਦਾਰ ਵੀ ਨੇੜੇ ਆ ਕੇ ਮਿਲਦਾ ਤੇ ਇਹੀ ਬੱਬੂ ਦੇ ਘਰੇ ਇੱਥੇ ਡੀਜੇ ਲੱਗਿਆ ਹੁੰਦਾ ਭੰਗੜੇ ਪੈਂਦੇ ਹੁੰਦੇ ਮੁੰਡੇ ਦੇ ਜਨਮ ਦਿਨ ਦੀ ਪਾਰਟੀ ਹੁੰਦੀ ਸਾਰੇ ਰਿਸ਼ਤੇਦਾਰ ਮੂਰੇ ਨੱਚਦੇ ਫਿਰਨੇ ਸੀ ਪਰ ਅੱਜ ਇਸ ਦੁੱਖ ਦੀ ਘੜੀ ਚ ਕੋਈ ਨਹੀਂ ਆ ਧੰਨਵਾਦ ਆ ਮੁਹੱਲੇ ਵਾਲੇ ਜਿਹੜੇ ਮਾੜੀ ਮੋਟੀ ਰੋਟੀ ਪਾਣੀ ਦੇਈ ਜਾਂਦੇ ਕਿੰਨੇ ਕਿਥਾਲ ਤੋਂ ਜੀ ਇਦਾਂ ਨੇ ਇਹ ਇਦਾਂ ਹੀ ਕਿੰਨੇ ਸਾਲਾਂ ਤੋਂ ਇਹ ਨੂੰ ਕਿੰਨੇ ਸਾਲ ਜੋਦੀ ਮਾਰ ਗਈ ਹੈ ਜਨਾਨੀ ਵੀ ਚੱਲ ਗਈ ਆ ਫਿਰ ਇਸ ਤਰ੍ਹਾਂ ਹੀ ਰਿਹਾ ਹੈ ਇਹਦੇ ਬੱਚੇ ਦੀ ਜਨਤ ਕਿਵੇਂ ਹੋ ਗਈ ਜੀ ਮੌਤ ਕਿਉਂ ਹੋ ਗਈ ਉਹ ਚ ਦੋਰੇ ਪੈਂਦੇ ਹਨ ਦੋਰੇ ਪੈਂਦੇ ਨਹੀਂ ਵਿਚਾਰਾ ਤੇ ਬਾਅਦ ਚ ਨਹੀਂ ਗਰੀਬੀ ਦਾ ਵਿੱਚ ਲਾ ਦੇ ਦਦੀ ਨੇ ਤੇ ਬਥੇਰਾ ਕੀਤਾ ਦਦੀ ਗਈ ਮਾਰ ਜਲਦੀ ਮਰ ਗਈ ਦਦੀ ਦੇ ਸਾਹਮਣੇ ਸੀ ਤੈਨੂੰ ਫੁੱਲਾਂ ਤਰਾਂ ਤੇ ਯਾਰ ਹਾਂ ਅੱਖਾਂ ਹੀ ਤੇ ਉਹ ਦਾ ਪੰਜਰ ਉਹ ਬੜਾ ਫੁੱਲਾਂ ਤਰਾਂ ਪਰ ਯਾਰ ਉਹ ਮਾਂ ਮਰ ਗਈ ਹਾਂ ਸੇਪੋ ਟੀਵੀ ਫੇਰ ਥੋੜੀ ਚੱਲ ਗਈ ਵਿਚਾਰੀ ਕਿੰਨੇ ਕਿਤੇ ਸਿਰ ਤੇ ਰਹਿਣਾ ਉਹ ਸੋਣਾ ਸ਼ਰਾਬ ਪੀ ਜਾਂਦਾ ਵਾ ਤੇ ਇਹ ਠੀਕ ਨਹੀਂ ਸੀਗਾ ਬਰੋਕੇ ਮਨਿੰਦੀ ਕੋਈ ਇਹ ਚਾਚੇ ਤਾਈ ਗੁਰੇਸਦਰ ਪੂਆ ਕੋਈ ਨਹੀਂ ਆਉਂਦਾ ਕੋਈ ਮਿਲਦਾ ਨਹੀਂ ਹੈਗੇ ਆ ਮਾਮੇ ਵੀ ਹੈਗੇ ਆ ਭਾਗੀਆਂ ਵੀ ਹੈ ਨੇ ਉਹਦਾ ਕੋਈ ਨਹੀਂ ਤੇ ਕੋਈ ਮਿਲਦਾ ਕੋਈ ਵੀ ਨਹੀਂ ਆਉਂਦਾ ਇਹ ਬੜੀ ਦੁੱਖ ਦੀ ਗੱਲ ਹੈ ਜੀ ਇਹ ਮੁੰਲੇ ਵਾਲੇ ਵੀ ਦੱਸਦੇ ਆ ਵੀ ਚੜਦੇ ਸੂਰਜ ਨੂੰ ਸਲਾਮਾ ਹੁੰਦੀਆਂ ਭਾਈ ਡੁੱਬਦੇ ਨੂੰ ਕੋਈ ਨਹੀਂ ਪੁੱਛਦਾ ਅੱਜ ਬੱਬੂ ਦੀ ਹਾਲਤ ਜਦੋਂ ਬੋਲਦੇ ਆਪਾਂ ਅੰਦਾਜ਼ਾ ਲਾ ਸਕਦੇ ਆ ਵੀ ਇਹ ਕਿੱਦਾਂ ਦੀ ਜ਼ਿੰਦਗੀ ਬਤੀਤ ਕਰ ਰਿਹਾ ਮੈਂ ਪਤਾ ਨਹੀਂ ਜਾਨਵਰ ਵੀ ਮਤਲਬ ਆਪਣੇ ਬੱਚੇ ਦਾ ਆਪਣੇ ਪਰਿਵਾਰ ਦਾ ਖਿਆਲ ਰੱਖਦਾ ਕੁੱਤਾ ਵੀ ਆਪਦੀ ਗਲੀ ਦੇ ਵਿੱਚ ਦੂਸਰੇ ਨੂੰ ਬੜ ਨਹੀਂ ਦਿੰਦਾ ਤੇ ਅੱਜ ਤਾਂ ਇਨਸਾਨ ਪਤਾ ਨਹੀਂ ਜਾਨਵਰ ਤੋਂ ਵੀ ਬਦਤਰ ਹੋ ਜਾਂਦਾ ਕੋਈ ਫਰਕ ਹੀ ਨਹੀਂ ਪੈਂਦਾ ਕੋਈ ਮਰੇ ਕੋਈ ਜੀਵੇ ਸੁਥਰਾ ਕੋਲ ਪਤਾਸੇ ਵੀ ਨਹੀਂ ਕੋਈ ਫਰਕ ਹੀ ਨਹੀਂ ਪੈਂਦਾ ਹਾਂਜੀ 70 ਸਾਲਾਂ ਦਾ ਬੇਟਾ ਹੋ ਕੇ ਮਰ ਗਿਆ ਮਾਂ ਮਰ ਗਈ ਬੋਲੀ ਚ ਲੱਗੀ ਘਰ ਵਾਲੀ ਛੱਡ ਕੇ ਚਲੇ ਗਈ ਫਿਰ ਮੈਂ ਗਰੀਬੀ ਸਭ ਤੋਂ ਵੱਡੀ ਬਿਮਾਰੀ ਹੈ ਜੀ ਕਿਉਂਕਿ ਗਰੀਬੀ ਚ ਨਾ ਤਾਂ ਬੰਦਾ ਇਲਾਜ ਕਰਾ ਸਕਦਾ ਤੇ ਨਾ ਫਿਰ ਕੋਈ ਆਪਦਾ ਨੇੜੇ ਲੱਗਦਾ ਕਿ ਖੜਦਾ ਨਹੀਂ ਕੋਈ ਬਸ 23 ਚਾਰ ਪੈਸੇ ਹੁੰਦੇ ਤੇ ਰਿਸ਼ਤੇਦਾਰ ਵੀ ਚੱਕੀ ਫਿਰਦੇ ਤੇ ਅੱਜ ਬੱਬੂ ਨੂੰ ਅਸੀਂ ਲੈਣ ਆਏ ਆ ਜੀ ਮਨੁੱਖਤਾਰੀ ਸੇਵਾ ਪਰਿਵਾਰ ਤੋਂ ਸੁਪਨਿਆਂ ਤੇ ਘਰ ਤੋਂ ਤੇ ਅਸੀਂ ਇਸ ਵੀਰ ਨੂੰ ਆਪਣੇ ਹਾਂ ਜੀ ਧੰਨਵਾਦ ਤੁਹਾਡਾ ਜੀ ਬਾਈ ਗੁਰੂ ਦਾ ਹਨ ਜੀ ਜਿੰਦਗੀ ਸੋ ਨਿਰਮਲ ਬੜਾ ਤਰਸ ਆਉਂਦਾ ਚੱਪਾ ਵੀ ਦੇ ਲੁਧਿਆਣੇ ਤੋਂ ਆਇਆ ਤੈਨੂੰ ਲੈਣ ਅਸੀਂ ਚੱਲੀਏ ਆਪ ਹੈਂ ਓਟੇ ਪੇ ਖੜਾ ਹੋ ਚੱਲ ਚੱਲੀਏ ਆਪਾ ਵੀਰੇ ਆਪਾਂ ਇੱਥੇ ਪੈਣਾ ਨਹੀਂ ਨਰਕ ਦੇ ਵਿੱਚ ਆਪਾਂ ਉੱਥੇ ਚੱਲ ਕੇ ਨਹਾਵਾ ਧੋਵਾਂਗੇ ਵਧੀਆ ਰੋਟੀ ਪਾਣੀ ਖਾਇਆ ਕਰਾਂਗੇ ਦਵਾਈ ਰੋਟੀ ਵੀ ਲੈ ਕੇ ਦੇਵਾਂਗੇ ਤੈਨੂੰ ਤੂੰ ਠੀਕ ਹੋ ਜਾਣਾ ਵੀਰੇ ਠੀਕ ਹੋ ਕੇ ਨਾ ਤਕੜਾ ਹੋ ਕੇ ਫਿਰ ਆਪਾਂ ਇੱਕ ਵਧੀਆ ਜ਼ਿੰਦਗੀ ਬਤੀਤ ਕਰਨੀ ਹੈ ਬਾਈ ਠੀਕ ਆ ਡੋਟਰ ਮੇਰਾ ਵੀਰਾ ਖੜਾ ਦੇ ਕੁੜੀ ਕਿੱਦਾਂ ਉਹ ਹੱਥਾਂ ਦੇ ਵਿੱਚ ਖੜਾ ਹੋ ਬੱਬੂ ਗੰਦ ਫਸਿਆ ਹੋਇਆ ਖੜਾ ਉਹ ਆਪਣੇ ਆ ਦੇ ਕਿਹ ਟਾਈਮ ਇੱਕ ਘਰ ਦੇ ਵਿੱਚ ਵਧੀਆ ਦੇਖੋ ਪਲੇਟਾਂ ਪਈਆਂ ਜਦੋਂ ਮਾਂ ਸੀ ਕ੍ਰੌਕਰੀ ਵੀ ਸਾਂਭਦੀ ਹੋਊਗੀ ਹੈ ਨਾ ਸਾਰੇ ਭਾਂਡੇ ਟਿੰਡੇ ਵੀ ਸੀਗੇ ਹੁਣ ਤਾਂ ਸ਼ਰਾਬੀ ਬਾਪੂ ਨੇ ਭਾਂਡੇ ਟਿੰਡੇ ਵੀ ਵੇਚ ਤੇ ਚਾਕੇ ਸਭ ਆ ਪੇਟੀਆਂ ਪਈਆਂ ਕੁੰਡੇ ਟੁੱਟੇ ਹੋਏ ਪਏ ਆ ਜਿੰਦਾ ਵੱਡਿਆ ਹੋ ਉਥੇ ਭਾਨਿਆ ਹੋ ਜਾਂਦਾ ਲੱਗਿਆ ਹੋ ਕਿਤੇ ਮਾਂ ਦੇ ਟਾਈਮ ਦਾ ਜਿੰਦਾ ਤੋੜ ਕੇ ਸਮਾਨ ਕੱਢ ਲਿਆ ਸਾਰਾ ਹਨ ਤੇ ਹੁਣ ਤਾਂ ਪਾਣੀ ਦੀ ਮੋਟਰ ਤਾਂ ਕੋਈ ਅੱਬਾਸ ਕੱਪੜੇ ਰਹਿ ਗਏ ਵਿੱਚ ਗੰਦੇ ਮੰਦੇ ਪੁਰਾਣੇ ਕੱਪੜੇ ਹੋਰ ਕੁਝ ਵੀ ਨਹੀਂ ਇੰਨਾ ਘਰਾਂ ਦੇ ਵਿੱਚ ਜਿੱਥੇ ਘਰ ਦੇ ਵਿੱਚ ਔਰਤ ਨਹੀਂ ਉੱਥੇ ਘਰ ਦੇ ਵਿੱਚ ਕੁਝ ਨਹੀਂ ਜੇ ਕੋਈ ਔਰਤ ਹੋਵੇ ਘਰ ਨੂੰ ਬੰਨ ਵੀ ਲੈਂਦੀ ਆ ਤੇ ਘਰ ਨੂੰ ਚਲਾ ਵੀ ਲੈਂਦੀ ਆ ਤੇ ਜੇ ਕੋਈ ਆਂਡ ਗਵਾਨ ਰੋਟੀ ਦੇ ਦਿੰਦਾ ਖਾ ਲੈਂਦਾ ਕੱਲ ਰਾਤ 22:00 ਮੱਲੇ ਵਾਲਾ ਨੇ ਆਹ ਕੱਚਾ ਪਵਾਇਆ ਪਹਿਲਾਂ ਤਾਂ ਜਮਾ ਹੀ ਨਗਨ ਪਿਆ ਸੀ ਯਾਰ ਸੋਈ ਆ ਤੁਸੀਂ ਦੇਖੋ ਰਸੋਈ 'ਚ ਕੋਈ ਭਾਂਡਾ ਨਹੀਂ ਕੋਈ ਗੈਸ ਚੁੱਲਾ ਸਿਲੰਡਰ ਨਹੀਂ ਕੁਝ ਨਹੀਂ ਬਚਿਆ ਉੱਪਰੋਂ ਬਾਲਲੇ ਵੀ ਟੁੱਟ ਕੇ ਸਿਰ 'ਤੇ ਢਿੱਗਣ ਵਾਲੇ ਹੋਏ ਪਏ ਆ ਤੇ ਜਦੋਂ ਇੱਥੇ ਬੱਬੂ ਦੀ ਮੰਮੀ ਸੀ ਇਹ ਘਰ ਦੇ ਵਿੱਚ ਰੋਟੀ ਪਾਣੀ ਬਣਦਾ ਸੀ ਇੱਥੇ ਇਹਨਾਂ ਦਾ ਪਿਓ ਪੈ ਜਾਂਦਾ ਕਿ ਬਾਪੂ ਉਹ ਵੀ ਬਸ ਸ਼ਰਾਬ ਪੀ ਲੈਂਦਾ ਸ਼ਰਾਬ ਪੀ ਕੇ ਜੋ ਹੈ ਸਭ ਕੁਝ ਚੱਕ ਚੱਕ ਕੇ ਬੀਟ ਤਾਉਣੇ ਅਥੱਲੇ ਦੀ ਸ਼ਰਾਬ ਦੀਆਂ ਪੋਤਰਾ ਪਸ਼ਾਕਲਾਸ ਗਰੂਸ ਪਏ ਨੇ ਇਹਨਾਂ ਦੇ ਮਾਤਾ ਜੀ ਆ ਇਹ 2022 ਦੇ ਵਿੱਚ ਚਲੇ ਗਈ 3 ਸਾਲ ਹੋ ਗਏ ਮਾਂ ਨੂੰ ਗਈ ਨੂੰ ਤੇ ਜਦੋਂ ਦੀ ਮਾਂ ਤੁਰ ਗਈ ਹੈ ਬਸ ਉਦੋਂ ਮੁੜ ਕੇ ਆ ਬਣ ਗਏ ਹਾਲਾਤ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਘਰ ਨੀ ਕਪੜੇ ਟੰਗਣ ਵਾਲੀਆਂ ਆ ਵੀ ਪੱਟ ਕੇ ਦੇ ਕੁਝ ਤਾਜ਼ੀਆਂ ਪੱਟੀਆਂ ਹੋਈਆਂ ਜਾਲੇ ਲੱਗੇ ਹੋਏ ਥੱਲੇ ਆਰੇ ਵਿੱਚ ਇਹ ਵੀ ਪੱਟ ਕੇ ਵੇਚਤੀਆਂ ਬਾਪੂ ਨੇ ਅਲਮਾਰੀਆਂ ਪੱਟ ਕੇ ਸਾਰੀਆਂ ਲੈ ਗਏ ਜਿਹੜੀ ਜਿਹੜੀ ਚੀਜ਼ ਵਿਕ ਸਕਦੀ ਸੀ ਮਤਲਬ ਉਹ ਹਰ ਇੱਕ ਚੀਜ਼ ਵੇਚ ਦਿੱਤੀ ਗਈ ਬੱਬੂ ਦੇ ਬਾਪੂ ਵੱਲੋਂ ਆਹ ਮੋਟਰ ਲੱਗੀ ਸੀ ਇੱਥੇ ਸਾਡੇ ਕੋਲ ਮੋਟਰ ਵੀ ਹੈ ਨਹੀਂ ਗੀ ਉਹ ਇਟਾਂ ਪਈਆਂ ਤਾਜ਼ੀ ਹੋਈ ਖੁੱਲੀ ਹੈ ਮੋਟਰ ਤਾਂ ਆਹ ਹੋੜੇ ਥੋੜੇ ਦਿਨਾਂ ਜੀ ਕਿਤੇ ਤੇ ਇੱਕ ਗੱਲ ਇਹ ਹੈਗੀ ਆ ਦੁਨੀਆਦਾਰੀ ਇਸੇ ਤਰ੍ਹਾਂ ਹੀ ਚੱਲਦੀ ਐ ਇਹ ਵੀਰਾ ਇਸ ਦੁਨੀਆ ਤੋਂ ਤੁਰ ਜਾਂਦਾ ਇਹਦਾ ਬਾਪੂ ਤੁਰ ਜਾਂਦਾ ਆ ਘਰ ਦਾ ਮਾਲਕ ਕੋਈ ਨਾ ਕੋਈ ਰਿਸ਼ਤੇਦਾਰ ਆ ਕੇ ਬਣ ਜਾਣਾ ਸੀ ਇਹਦਾ ਵਾਰਸ ਜ਼ਰੂਰ ਮਿਲ ਜਾਣਾ ਸੀ ਵੀ ਇਹ ਘਰ ਸਾਡਾ ਮੇਰੇ ਤਾਏ ਦਾ ਜੀ ਮੇਰੇ ਚਾਚੇ ਦਾ ਜੀ ਭਾਈ ਕੀ ਹਾਲ ਨੇ ਤੁਹਾਡਾ ਕੀ ਨਾਮ ਸਤਿ ਸ਼੍ਰੀ ਅਕਾਲ ਕੀ ਨਾਮ ਤੁਹਾਡਾ ਰਵੀਰ ਰਵੀਰ ਤੁਹਾ ਕੀ ਹਾਲ ਬਣਿਆ ਨਾ ਤਿੰਨ ਤੈਨੂੰ ਕਿੰਝ ਸਾਲ ਲੱਗਦੇ ਹੋ ਮੈਂ ਡਰਦਾ ਮੈਂ ਆਂਦਾ ਨਹੀਂ ਕਰੀ ਬਾਹਰ ਸੋਚਣਾ ਤੇਰੀ ਕਿੱਥੇ ਜਾਣਾ ਪਰ ਮੈਂ ਕਹਿੰਦਾ ਮੈਨੂੰ ਕਿਤੇ ਪੈਣਾ ਜਿਆਦਾ ਹੈ ਵੇਖੋ ਕਿਸਾ ਹੱਥੀ ਫੈਰਿਆ ਨੇ ਨਹੀਂ ਕਿਨ ਮਾਰਦਾ ਹੈ ਕਦੀ ਪੈਂਦਾ ਗਲੇ ਨੂੰ ਫੜਦਾ ਛੱਡਦਾ ਹੀ ਨਹੀਂ ਕਈਆਂ ਦੀ ਤਾਂ ਪਾ ਲੈ ਚੱਕੋਟ ਦੇ ਨੂੰ ਹੈ ਨਹੀਂ ਹਾਂਜੀ ਮੈਂ ਧੁਰ ਕੋਠੇ ਦੇ ਇਹ ਸ਼ਰਾਬ ਤਾਂ ਛੱਡ ਦੇ ਤੂੰ ਤੂੰ ਸ਼ਰਾਬ ਪੀਣੋਂ ਨਹੀਂ ਹਟਦਾ ਸਰੀਰ ਤੇਰਾ ਕੰਬੀ ਜਾਂਦਾ ਜਾਨ ਤੇਰੇ ਚ ਬਚੀ ਬਾਪੂ ਕੋਈ ਨਹੀਂ ਇਹਦੀ ਇਹ ਹਾਲਤ ਕਿਵੇਂ ਹੋ ਗਈ ਬਾਈ ਕੀ ਹੋਇਆ ਤੁਹਾਡੇ ਘਰ 'ਚ ਇਹ ਜਿਹੀ ਕੀ ਦੈਨਾਂ ਹੀ ਮੁੰਡਾ ਮਰਿਆ ਨਾ ਮੇਰਾ ਉਸ ਤੋਂ ਕਹਿੰਦਾ ਮੈਂ ਕੱਲਾ ਰਹਿ ਗਿਆ ਪਾਪਾ ਨੇ ਟੈਨਸ਼ਨ ਲਾ ਲਈ ਉਸ ਤੋਂ ਬਾਅਦ ਮਾਂ ਮਰੀ ਸਭ ਜਲਦੀ ਲਾ ਲਈ ਹੁਣ ਮੁੰਡੇ ਵੱਲੋਂ ਦੱਸਿਆ ਕਿ ਤੇਰਾ ਮੁੰਡਾ ਪੂਰਾ ਹੋ ਗਿਆ ਫੇਰ ਹੋਰ ਦਾਦਾ ਹੋ ਗਿਆ ਹਾਂ ਬਸ ਟੈਨਸ਼ਨ ਦੇ ਨਾਲ ਹਾਂ ਬਤਨ ਮੋਤ ਤਾਂ ਹੋ ਗਿਆ ਉਹਦੇ ਨਾਲ ਹੀ ਖਤਮ ਹੋ ਗਿਆ ਅੰਦਰ ਹੀ ਬੜਿਆ ਰਹਿਣਾ ਨੇ ਨਿਕਲਣਾ ਹੀ ਨਹੀਂ ਜੇ ਕੋਈ ਬਣਾਉ ਨਹੀਂ ਨਾ ਪਤਾ ਅੱਗੇ ਗੱਲ ਤਾਂ ਆਇਣਾ ਨਹੀਂ ਬਸ ਕੰਮ ਕੀ ਕਰਦਾ ਸੀ ਪਹਿਲਾਂ ਇਹ ਇਹ ਉਹਦਾ ਪੇਚਾਲੀ ਮਸ਼ੀਨਾਂ ਨਹੀਂ ਉਹ ਤੇ ਲਾਂਦਾ ਹੈ ਤੇ ਬਾਪੂ ਹੁੰਦਾ ਘਰ ਛੱਡਾ ਹੀ ਕੋਹ ਨਹੀਂ ਮੋਟਰ ਮੋਟਰ ਸਭ ਕੋ ਲਾ ਕੇ ਵੇਚਦਾ ਤੂੰ ਵੀ ਕੋਈ ਕੰਮੀ ਨਹੀਂ ਛੱਡ ਰਿਹਾ ਘਰ ਦੀ ਕੁੱਤੀ ਪਚੀ ਨਹੀਂ ਪਹਿਲੇ ਛੱਡੇ ਰੱਖਣੀ ਤੋੜ ਦਿੱਤਾ ਹੀ ਨਹੀਂ ਤੇ ਬਾਹਰ ਵੀ ਤੇ ਵੇਚਣਾ ਹੀ ਸਭ ਕੁਝ ਤੂੰ ਵੀ ਨਾਲ ਚੱਲ ਤੂੰ ਕੀ ਕਰਨਾ ਇੱਥੇ ਤੇਰਾ ਵੀ ਇਲਾਜ ਹੋਊ ਤੇਰੀ ਸ਼ਰਾਬ ਸ਼ਰੂ ਛੁੱਟ ਜੂ ਦੋਨੇ ਪਿਓ ਪੋਤੀ ਚੱਲੋ ਹੈ ਉੱਥੇ ਚੱਲ ਨਾਲ ਨਾਲ ਇਹਨੂੰ ਵਿਚਾਰੇ ਨੂੰ ਹੋਜੂ ਮੇਰਾ ਪਿਓ ਨਾਲ ਆ ਦੋਨੇ ਚੱਲੋ ਚੱਲ ਨਾ ਜਿੰਦਾ ਜੁੰਦਾ ਫਿਰ ਚੱਲ ਇਹ ਵੀ ਬਾਈ ਮੰਨ ਗਿਆ ਜਾਣ ਨੂੰ ਨਾਲ ਹਨ ਤੇ ਅਸੀਂ ਦੋਨੋਂ ਪਿਓ ਪੁੱਤਾਂ ਨੂੰ ਲੈ ਕੇ ਚੱਲਦੇ ਆ ਤੁਹਾਨੂੰ ਸ਼ਾਇਦ ਵੀਡੀਓ ਚ ਨਹੀਂ ਦੇਖਦੇ ਹੁਣੇ ਬਾਈ ਦੇ ਹਾਲਾਤ ਆ ਕੱਪੜੇ ਪਤਾ ਨਹੀਂ ਕਿੰਨੇ ਟਾਈਮ ਤੋਂ ਇਹਨੇ ਬਦਲੇ ਨਹੀਂ ਬਾਈ ਨੇ ਉੱਲੀ ਲੱਗੀ ਪਈ ਆ ਚਿੱਟੇ ਚਿੱਟੇ ਸਾਰੇ ਤੇ ਆ ਰੰਗ ਕੱਪੜਿਆਂ ਦਾ ਸ਼ਰਟਰ ਦਾ ਪਤਾ ਨਹੀਂ ਕਿਹੜਾ ਹੋਊਗਾ ਪਰ ਕਾਲਾ ਹੀ ਹੋਇਆ ਪਿਆ ਇਸ ਟਾਈਮ ਵਾਹਿਗੁਰੂ ਕਿਰਪਾ ਕਰਨ ਅਰਦਾਸ ਕਰਿਓ ਜੀ ਅਸੀਂ ਇਹਨਾਂ ਦੋਨਾਂ ਦੇਵ ਪੋਤਰ ਨੂੰ ਆਪਣੇ ਨਾਲ ਆਪਣੇ ਪਰਿਵਾਰ ਦੇ ਮੈਂਬਰ ਬਣਾ ਕੇ ਲੈ ਕੇ ਚੱਲੇ ਆ ਵਾਹਿਗੁਰੂ ਕਿਰਪਾ ਕਰਨ ਬਾਪੂ ਵੀ ਤਕੜਾ ਹੋਵੇ ਇਹ ਵੀ ਸ਼ਰਾਬ ਸੁਣੂ ਛੱਡ ਕੇ ਆਪਣੇ ਪੁੱਤ ਨੂੰ ਨਾਲ ਸਪੋਰਟ ਕਰੇ ਤੇ ਇੱਕ ਦਿਨ ਠੀਕ ਹੋ ਕੇ ਦੋਨੋਂ ਪਿਓ ਪੋਤੇ ਇੱਥੇ ਘਰ ਆਉਣ ਆ ਕੇ ਦੁਬਾਰਾ ਘਰ ਨੂੰ ਚਲਾਉਣ ਬਹੁਤ ਬਹੁਤ ਧੰਨਵਾਦੀ ਸਾਰੇ ਮਹੱਲਾ ਨਿਵਾਸੀਆਂ ਦਾ ਜਿਹੜੇ ਵੀਰ ਖੜੇ ਨੇ ਤੇ ਸਾਰੇ ਦੀ ਤਰਦੀਪ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਤੁਸੀਂ ਵੀਡੀਓ ਬਣਾ ਕੇ ਭੇਜੀ ਸਾਨੂੰ ਦੱਸਿਆ ਜਾਣਕਾਰੀ ਦਿੱਤੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ